ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਫਗਵਾੜਾ ਪ੍ਰਸ਼ਾਸਨ ਵੱਲੋਂ ਸਿਟੀ ਕਲੱਬ ਦੀ ਚੋਣ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਦੇਖ ਰੇਖ ਹੇਠ ਬੜੀ ਹੀ ਅਮਨ ਅਮਾਨ ਨਾਲ ਨੇਪਰੇ ਚੜ੍ਹੀ। ਸਵੇਰੇ ਨੌਂ ਵਜੇ ਤੋਂ ਦੁਪਹਿਰ ਤਿੰਨ ਵਜੇ ਤੱਕ ਇਹ ਚੋਣ ਬੈਲਟ ਪੇਪਰ ਰਾਹੀਂ ਹੋਈ, ਜਿਸ ਦੇ ਨਤੀਜੇ ਦਸ ਸਤੰਬਰ ਤੋਂ ਬਾਅਦ ਆਉਣ ਦੀ ਉਮੀਦ ਹੈ। ਇਸ ਚੋਣ ਨੂੰ ਲੈ ਕੇ ਜਿੱਥੇ ਪ੍ਰਸ਼ਾਸਨ ਵੱਲੋਂ ਸੁਰੱਖਿਆ ਦੇ ਸਖਤ ਬੰਦੋਬਸਤ ਕੀਤੇ ਗਏ ਸਨ, ਉੱਥੇ ਹੀ ਆਖਿਰਕਾਰ ਇਹ ਚੋਣ ਪੂਰੇ ਅਮਨ ਅਮਾਨ ਨਾਲ ਸਮਾਪਤ ਹੋਈ। ਜ਼ਿਕਰਯੋਗ ਹੈ ਕਿ ਇਹ ਚੋਣ ਸੀਨੀਅਰ ਵਾਈਸ ਪ੍ਰਧਾਨ ਤੋਂ ਇਲਾਵਾ ਹੋਰਨਾਂ ਅਹੁਦਿਆਂ ਲਈ ਹੋਈ ਸੀ, ਜਿਸ ਵਿੱਚ ਦੋ ਗਰੁੱਪ ਸਾਹਮਣੇ ਸਨ, ਜਿਸ ਵਿੱਚ ਇੱਕ ਗਰੁੱਪ ਪਰਮਜੀਤ ਸਿੰਘ ਖੁਰਾਨਾ ਦਾ ਸੀ, ਜਦਕਿ ਦੂਸਰਾ ਗਰੁੱਪ ਹਰਦੀਪ ਸਿੰਘ ਦੀਪੇ ਦਾ ਸੀ। ਇੱਥੇ ਦੱਸ ਦਈਏ ਕਿ ਇਹਨਾਂ ਚੋਣਾਂ ਦੇ ਨਤੀਜੇ ਮਾਨਯੋਗ ਹਾਈ ਕੋਰਟ ਦੇ ਫੈਸਲੇ ਤੋਂ ਬਾਅਦ ਗਿਆਰਾਂ ਸਤੰਬਰ ਤੱਕ ਆਉਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਅਸ਼ੋਕ ਸੇਠੀ, ਰਣਜੀਤ ਸਿੰਘ ਖੁਰਾਨਾ, ਰਕੇਸ਼ ਬਾਂਗਾ ਤੇ ਐਡਵੋਕੇਟ ਲੋਕੇਸ਼ ਨਾਰੰਗ ਨੇ ਦੱਸਿਆ ਕਿ ਇਸ ਚੋਣ ਦੌਰਾਨ ਕੁਝ ਗੱਲਾਂ ਤੇ ਵੀ ਜਿੱਥੇ ਇਤਰਾਜ਼ ਜਤਾਇਆ ਗਿਆ ਹੈ, ਉੱਥੇ ਹੀ ਉਹਨਾਂ ਕਿਹਾ ਕਿ ਤਿੰਨ ਸੌ ਇਕਾਨਵੇਂ ਵੋਟਾਂ ਵਿੱਚੋਂ ਤਿੰਨ ਸੌ ਬਤਾਲੀ ਵੋਟਾਂ ਪੋਲ ਹੋਈਆਂ। ਉਹਨਾਂ ਨਾਲ ਹੀ ਸਾਰੇ ਵੋਟਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਸਿਟੀ ਕਲੱਬ ਦੀ ਬਿਹਤਰੀ ਲਈ ਆਪਣੀ ਵੋਟ ਦਾ ਇਸਤੇਮਾਲ ਕੀਤਾ ਹੈ।
ਬਹੁਤ ਹੀ ਅੱਛੇ ਤਰੀਕੇ ਦੇ ਨਾਲ ਪੀਸਫੁਲ ਤਿੰਨ ਸੌ ਇਕਾਨਵੇਂ ਦੇ ਵਿੱਚੋਂ ਤਿੰਨ ਸੌ ਬਤਾਲੀ ਮੈਂਬਰਾਂ ਨੇ ਆਪਣੀ ਵੋਟ ਦਾ ਪ੍ਰਯੋਗ ਕੀਤਾ ਹੈਗਾ। ਉਹ ਅੱਛੀ ਗੱਲ ਹੈ। ਇਹਦਾ ਮਤਲਬ ਇਹ ਹੈ ਕਿ ਲੋਕ ਚਾਹੁੰਦੇ ਹੈਗੇ ਕਿ ਕਲੱਬ ਇੱਕ ਵਧੀਆ ਕਲੱਬ ਬਣੇ, ਤਾਂ ਜੋ ਅੱਗੇ ਇੰਨੀਆਂ ਵੋਟਾਂ ਦਾ ਜਿਹੜਾ ਇੰਨੇ ਪਰਸੈਂਟ ਦੀ VOTING ਜਿਹੜੀ ਹੈਗੀ, ਬਹੁਤ ਹਾਈ VOTING ਹੈਗੀ, ਕੋਈ ਘੱਟ ਨਹੀਂ ਹੈਗੀ। VOTING ਬਹੁਤ ਅੱਛੀ ਹੋਈ ਹੈਗੀ ਹੈ, ਲੇਕਿਨ ਕੁਝ ਜਿਹੜੇ ਇਤਰਾਜ਼ ਹੈਗੇ ਆ, ਜਿੱਦਾਂ ਅਸੀਂ ਕਿਹਾ ਸੀਗਾ ਵੀ ਐਗਜ਼ੈਕਟਿਵ ਦੀਆਂ ਨੌ ਵੋਟਾਂ ਪੈਣੀਆਂ ਚਾਹੀਦੀਆਂ, ਇਹਨਾਂ ਨੇ ਧੱਕੇ ਨਾਲ ਇੱਕ ਵੋਟ ਹੀ ਪਵਾਈ ਹੈਗੀ ਆ, ਜਦ ਕਿ ਬਾਕੀ ਸ਼ਹਿਰਾਂ ਦੇ ਵਿੱਚ ਨੌ ਵੋਟਾਂ ਪੈਂਦੀਆਂ ਹੈਗੀਆਂ। ਇਸੇ ਤਰ੍ਹਾਂ ਜਿਹੜੀ ਸਾਡੀ ਵੋਟ ਹੈਗੀ ਆ, ਉਹ ਅਸੀਂ ਸਮਝਦੇ ਹਾਂ ਕਿ ਉਹ ਸੀਕ੍ਰੇਟ ਨਹੀਂ ਰਹੀ। ਕਾਨੂੰਨ ਜਿਹੜਾ ਹੈਗਾ ਕਹਿੰਦਾ ਹੈਗਾ ਕਿ ਜਿਹੜੀ ਤੁਹਾਡੀ ਵੋਟ ਹੈਗੀ ਉਹ ਸੀਕ੍ਰੇਟ ਰੱਖੀ ਜਾਏਗੀ, ਲੇਕਿਨ ਜੋ ਸਾਡੇ ਲੋਕੇਸ਼ ਨਾਰੰਗ ਜੀ ਨੇ ਤੁਹਾਨੂੰ ਆਲਰੇਡੀ ਦੱਸਿਆ ਹੈਗਾ ਵੀ ਇਹ ਵੋਟ ਤੋਂ ਝੱਟ ਪਤਾ ਲੱਗ ਸਕਦਾ ਹੈਗਾ ਵੀ ਕਿਹੜੇ ਬੰਦੇ ਨੇ ਕਿਸ ਬੰਦੇ ਨੂੰ ਵੋਟ ਪਾਈ ਹੈਗੀ, ਜਦ ਕਿ ਇਹ ਚੀਜ਼ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਆਪਸੀ ਦੁਸ਼ਮਣੀ ਦਾ ਇੱਕ ਕਾਰਨ ਬਣ ਸਕਦਾ ਹੈਗਾ। ਅਸੀਂ ਸਰਕਾਰ ਨੂੰ ਹਦਾਇਤ ਦਿੰਦੇ ਹਾਂ ਕਿ ਜਦੋਂ ਵੀ ਇਲੈਕਸ਼ਨਾਂ ਹੋਣ, ਇਹੋ ਜਿਹੇ ਕੰਮ ਨਾ ਕਰਨ ਜਿਹਦੇ ਵਿੱਚ ਪਬਲਿਕ ਆਪਸ ਦੇ ਵਿੱਚ ਇੱਕ ਦੂਜੇ ਦੇ ਵਿੱਚ ਅਹ, ਗੁੱਸਾ ਗਿਲਾ ਕੱਢੇ।
ਦੇਖੋ, ਸਿਟੀ ਕਲੱਬ ਦਾ ਇਲੈਕਸ਼ਨ ਜਿਹੜਾ ਵਾ ਬੜਾ ਪੀਸਫੁਲ ਮਾਹੌਲ ਦੇ ਵਿੱਚ ਹੋਇਆ ਵਾ। ਤਿੰਨ ਸੌ ਤੀਹ ਦੇ ਕਰੀਬ ਵੋਟਾਂ, ਤਿੰਨ ਸੌ ਬਤਾਲੀ ਵੋਟਾਂ ਟੋਟਲ ਪੋਲ ਹੋਈਆਂ ਵਾ।
ਤਿੰਨ ਸੌ ਬਤਾਲੀ।
ਮੈਂ ਵੀ ਬਤੌਰ ਐਜ਼ ਏ ਇੱਥੇ ਵੋਟਰ ਇੱਥੇ ਵੋਟ ਕਰਨ ਆਇਆ ਸੀਗਾ, ਪਰ ਇੱਕ ਸਿਸਟਮ ਮੈਨੂੰ ਐਡਮਿਨਿਸਟ੍ਰੇਸ਼ਨ ਦਾ ਠੀਕ ਨਹੀਂ ਲੱਗਾ ਕਿ ਜਿਹੜਾ ਵੋਟਰ ਦੇ ਬੈਲਟ ਪੇਪਰ ਦੀ ਕਾਊਂਟਰ ਫਾਈਲ ਤੇ ਵੋਟ ਪਾਉਣ ਵਾਲੇ ਦੇ ਸਾਈਨ ਕਰਾਉਂਦੇ ਨੇ, ਉਹਦੇ ਨਾਲ ਉਹਦੀ ਪਹਿਚਾਣ ਬੜੀ ਜਲਦੀ ਪਤਾ ਲੱਗ ਜਾਏਗੀ ਵੀ ਕਿਹੜੇ ਬੰਦੇ ਨੇ ਕਿਹਨੂੰ ਵੋਟ ਪਾਈ ਆ। ਤੇ ਇਸ ਚੀਜ਼ ਦਾ ਮੈਂ ਅੰਦਰ ਇਤਰਾਜ਼ ਜਤਾਇਆ ਸੀਗਾ ਤੇ ਉਹ ਤਹਿਸੀਲਦਾਰ ਸਾਹਿਬ ਨੇ ਮੇਰੇ ਇਤਰਾਜ਼ ਨੂੰ ਵਾਜਬ ਵੀ ਮੰਨਿਆ ਔਰ ਮੈਂ ਆਪਣੀ ਵੋਟ ਜਿਹੜੀ ਆ ਬੈਲਟ ਪੇਪਰ ਤੇ ਬਿਨਾਂ ਸਾਈਨ ਕੀ ਕਾਊਂਟਰ ਫਾਈਲ ਤੇ ਬਿਨਾਂ ਸਾਈਨ ਕੀਤੇ ਹੀ ਪਾਈ ਆ। ਔਰ ਇਹ ਮੇਰੇ ਹਿਸਾਬ ਦੇ ਨਾਲ, ਜਿੰਨੀ ਕਿ ਮੈਨੂੰ ਨੌਲੇਜ ਆ, ਕਿ ਇਹ ਇਹ ਅਹ ਜਿਹੜਾ ਟਰਾਂਸਪੇਰੈਂਸੀ ਨਾਲ ਇਲੈਕਸ਼ਨ ਨਹੀਂ ਹੋ ਰਿਹਾ, ਇਹਦੇ ਨਾਲ ਕਿਸੇ ਦੀ ਵੀ ਪਤਾ ਕਿਸੇ ਵੇਲੇ ਵੀ ਪਤਾ ਲੱਗ ਸਕਦਾ ਵੀ ਉਹਨੇ ਵੋਟ ਕਿੱਥੇ ਪਾਈ ਆ। ਤੇ ਥੋੜਾ ਜਿਹਾ ਅਸੀਂ ਇੱਥੇ ਐਡਮਿਨਿਸਟ੍ਰੇਸ਼ਨ ਦਾ ਫੇਲੀਅਰ ਮੈਂ ਮੰਨਦਾ ਵਾ, ਪਰ ਬਾਕੀ ਜੋ ਉਹਨਾਂ ਨੇ ਹਾਈ ਕੋਰਟ ਨੇ ਜੋ ਡਾਇਰੈਕਸ਼ਨਾਂ ਦਿੱਤੀਆਂ, ਉਹਦੇ ਮੁਤਾਬਕ ਇਹਨਾਂ ਨੇ ਇਲੈਕਸ਼ਨ ਕਰਾਇਆ। ਅਲਟੀਮੇਟਲੀ ਡਿਸੀਜਨ ਹਾਈ ਕੋਰਟ ਦਾ ਹੋਣਾ ਵਾ ਕਿ ਇਹਨਾਂ ਨੇ ਸਹੀ ਤਰੀਕੇ ਨਾਲ ਇਲੈਕਸ਼ਨ ਕਰਾਏ ਕਿ ਨਹੀਂ ਕਰਾਏ।
ਇਸ ਤੋਂ ਇਲਾਵਾ ਦੂਸਰੀ ਧਿਰ ਦੇ ਹਰਦੀਪ ਸਿੰਘ ਦੀਪੇ ਨੇ ਜਿੱਥੇ ਕਿ ਸਾਰੇ ਹੀ ਕਲੱਬ ਮੈਂਬਰਾਂ ਦਾ ਧੰਨਵਾਦ ਕੀਤਾ, ਉੱਥੇ ਹੀ ਉਨ੍ਹਾਂ ਕਿਹਾ ਕਿ ਇਹ ਇਲੈਕਸ਼ਨ ਫਰੈਂਡਲੀ ਇਲੈਕਸ਼ਨ ਦੇ ਤੌਰ ਤੇ ਹੋ ਰਹੀ ਹੈ, ਜੋ ਕਿ ਬਹੁਤ ਵਧੀਆ ਮਾਹੌਲ ਵਿੱਚ ਪ੍ਰਸ਼ਾਸਨ ਵੱਲੋਂ ਕਰਵਾਈ ਜਾ ਰਹੀ ਹੈ।
ਮੈਂ ਰਾਈਜ਼ ਫੋਰ ਚੇਂਜ ਵੱਲੋਂ ਹਰਦੀਪ ਸਿੰਘ ਦੀਪਾ, ਮੈਂ ਸਾਰੇ ਵੀ ਸਿਟੀ ਕਲੱਬ ਦੇ ਮੈਂਬਰਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ, ਜਿਹੜਾ ਆਪਣਾ ਇੰਨਾ ਬਿਜ਼ੀ ਸ਼ਡਿਊਲ ਚੋਂ ਟਾਈਮ ਕੱਢ ਕੇ ਆ ਰਹੇ ਆ। ਮੈਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ। ਨਹੀਂ, ਮਾਹੌਲ ਬਹੁਤ ਵਧੀਆ ਆ, ਫਰੈਂਡਲੀ ਚੱਲ ਰਿਹਾ, ਬਹੁਤ ਵਧੀਆ ਮਾਹੌਲ ਚੱਲ ਰਿਹਾ, ਕੋਈ ਗੱਲ ਨਹੀਂ।
ਇਸ ਦੌਰਾਨ ਗੱਲਬਾਤ ਕਰਦਿਆਂ ਤਹਿਸੀਲਦਾਰ ਫਗਵਾੜਾ ਨੇ ਦੱਸਿਆ ਕਿ ਇਹ ਚੋਣ ਪੰਜਾਬ ਐਂਡ ਹਰਿਆਣਾ ਦੇ ਆਦੇਸ਼ਾਂ ਤੇ ਹੀ ਹੋਈ ਹੈ, ਜੋ ਕਿ ਫਿਲਹਾਲ ਬੜੀ ਹੀ ਸ਼ਾਂਤੀਪੂਰਵਕ ਨੇਪਰੇ ਚੜ੍ਹੀ। ਉਨ੍ਹਾਂ ਕਿਹਾ ਕਿ ਇਸ ਚੋਣ ਦੇ ਨਤੀਜੇ ਦਸ ਸਤੰਬਰ ਤੱਕ ਆਉਣ ਦੀ ਉਮੀਦ ਹੈ।
ਜਿਹੜੇ ਸਿਟੀ ਕਲੱਬ ਦੇ ਇਲੈਕਸ਼ਨ ਹੋਏ ਆ, ਉਹਦੇ ਬਾਰੇ।
ਹਾਂਜੀ, ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਜਿਹੜੇ ਡਾਇਰੈਕਸ਼ਨ ਸੀਗੀ, ਉਹਦੇ ਸਨਮੁਖ ਅ, ਅੱਜ ਇਲੈਕਸ਼ਨ ਸਿਟੀ ਕਲੱਬ ਫਗਵਾੜਾ ਦੀ ਚੱਲ ਰਹੀ ਹੈ। ਸਵੇਰੇ ਨੌਂ ਵਜੇ ਤੋਂ VOTING start ਹੈ, ਬਿਲਕੁਲ ਸਮੂਥਲੀ ਸਾਰਾ ਕੰਮ ਚੱਲ ਰਿਹਾ ਤੇ ਨੌਂ ਤੋਂ ਤਿੰਨ ਟਾਈਮ ਰੱਖਿਆ ਸੀਗਾ ਬਸ ਹੈਗਾ। ਤੇ
ਸਰ, ਜਿਹੜੀ ਇਹ ਵੋਟ ਪਈ ਆ, ਬੈਲਟ ਵੋਟ ਪਈ ਆ ਜਾਂ ਕਿੱਦਾਂ? ਬੈਲਟ ਪੇਪਰ ਨਾਲ?
ਬੈਲਟ ਪੇਪਰ ਦੇ ਬੇਸ ਤੇ ਪਈ ਹੈ, ballot paper ਬੈਲਟ ਪੇਪਰ ਤੇ ਪਈ ਹੈ।
ਹਾਂਜੀ, ballot paper ਨਾਲ। ਤੇ ਸਰ, ਇਹ ਕਿੰਨੀਆਂ ਵੋਟਾਂ ਟੋਟਲ ਸੀ?
ਤਕਰੀਬਨ ਕੁੱਲ ਤਿੰਨ ਸੌ ਤਿੰਨ ਸੌ ਇਕਾਨਵੇਂ, ਤਿੰਨ ਸੌ ਇਕਾਨਵੇਂ ਵੋਟਾਂ ਸੀਗੀਆਂ ਤੇ ਤਕਰੀਬਨ ਅ, ਲਗਭਗ ਤਿੰਨ ਸੌ ਤੋਂ ਉੱਪਰ VOTING ਹੋ ਚੁੱਕੀ ਹੈ।
ਸਰ, ਕਿੱਦਾਂ ਇਲੈਕਸ਼ਨ ਵਗੈਰਾ ਕਿੱਦਾਂ ਪੀਸਫੁਲ ਹੋਏ?
ਬਿਲਕੁਲ ਪੀਸਫੁਲ ਚੱਲ ਰਹੀ ਹੈ।